ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਠੀਕ ਠਾਕ? ਉਮੀਦ ਕਰਦੇ ਹਾਂ ਆਪ ਜੀ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਰੀਸ਼ੀਕੇਸ਼ ਤੋਂ ਅੱਜ ਦਾ ਵਲੌਗ ਜਿਹੜਾ ਸ਼ੁਰੂ ਕੀਤਾ ਵਾ ਤੇ ਮੌਸਮ ਜਿਹਾ ਥੋੜਾ ਚੇਂਜ ਹੋਇਆ, ਅੱਜ ਜ਼ੁਕਾਮ ਜ਼ੁਕੂਮ ਲੱਗੇ ਆ ਤੇ ਮੈਂ ਦੁਮਾਲਾ ਵੀ ਚੇਂਜ ਕਰ ਦਿੱਤਾ। ਉਹਦਾ ਕਾਰਨ ਹੋਈ ਕੰਨ ਬਹੁਤ ਜ਼ਿਆਦਾ ਦਰਦ ਹੁੰਦਾ। ਨਾ ਸੁਖਬੀਰ ਜੀ, ਹੁਣੇ ਸੁੱਤੇ ਉੱਠੇ।
ਨਾਨੂ ਕੋ ਜਾਣਾ।
ਹਾਏ ਨੀ। ਮੰਮੀ ਡੈਡੀ ਐ ਬੈਠੇ ਵੀ ਜਿਵੇਂ ਕਿਸੇ ਨੂੰ ਲੱਭਦੇ ਹੋਣ ਜਾਂ ਆਪ ਗਵਾਚੇ ਹੋਣ।
ਆ ਵੀ ਬੈਠੇ ਪੁੱਤ, ਆ ਵੀ ਗਵਾਚੇ ਦੋਵੇਂ। 3 ਵਜੇ ਦੇ ਗਵਾਚੇ ਆ। 3 ਵਜੇ ਦਾ ਪਾਪਾ ਮੰਮੀ ਲੱਭਦੇ ਰਿਹਾ 4:30 ਵਜੇ ਤੱਕ।
ਆਹੋ, ਮੰਮੀ ਲੱਗ ਹੀ ਸੁੱਤੀ ਸੀਗੀ। ਆਂਦੇ ਪਾਪਾ 3 ਵਜੇ ਦਾ ਮੰਮੀ ਲੱਭਣ ਦੀ, ਮੰਮੀ ਕਰੀ ਜਾਵੇ 2 ਮਿੰਟ।
ਉਹਦੀ ਸੁਣੀ ਆ, ਉਹ ਰਾਤੀ ਕਮਰੇ ਚੋਂ ਬਾਹਰ ਨਿਕਲ ਗਿਆ ਨੀਂਦ 'ਚ ਸੁੱਤਾ ਸੁੱਤਾ।
ਹੁਣ ਇਹ ਨਾ ਵੀ ਇਦਾਂ ਹੀ ਕਰਦਾ ਵਾ।
ਦੂਜਾ ਨਾਮ ਆਂਦਾ ਮੈਨੂੰ ਭੁਲੇਖਾ ਲੱਗ ਗਿਆ ਕਿ ਬਾਥਰੂਮ ਬਾਹਰ ਕਿਤੇ।
ਖੋਲਦਾ ਸੀ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਖਣੀ ਬਾਥਰੂਮ ਇੱਧਰ ਬਾਹਰ ਆ।
ਇਹ ਨਹੀਂ, ਇਦਾਂ ਦੀ ਗੱਲ ਨੀ ਗੀ, ਝੂਠ ਮਾਰਦਾ ਹੈ।
ਚਲੋ ਚਲੋ, ਆ ਜਾਓ ਆ ਜਾਓ।
ਬਜ਼ੁਰਗ ਬਜ਼ੁਰਗ ਗੱਡੀ 'ਚ ਬੈਠੇ ਆ, ਇੱਕ ਬਾਜ ਬਜ਼ੁਰਗ ਆ, ਦੋ ਹੈ 11 11 12 12 ਸਾਲ ਦੇ ਬਜ਼ੁਰਗ ਆ ਤੇ ਜਿਹੜੇ ਵਿਚਾਰੇ ਸੱਚਮੁੱਚ ਵਿਚਕਾਰ ਲਏ ਆ ਉਹ ਤੁਰੇ ਜਾਂਦੇ ਆ। ਅਸੀਂ ਨੌਜਵਾਨ ਆ, ਹਨਾ। ਇਹ ਰਿਸ਼ੀਕੇਸ਼ ਸਾਹਿਬ ਆ ਦੇਖੋ, ਆ ਵੇਖੋ ਬੁੜੇ ਬੈਠੇ।
ਬੁੱਢਾ ਪਹਿਲਾਂ ਨਿਕਲਿਆ।
ਭਾਈ ਕਿ ਨਹੀਂ ਆਈ। ਚਾਹ ਦਾ ਸ਼ਿਕਾਰੀ ਆ ਗਿਆ। ਉਹ ਛੱਡ ਗਿਆ ਪਰ ਚਾਹ ਪੀਂਦਾ ਮਾਰਾ ਫਿਰ ਭੱਜ ਹੀ ਆਇਆ, ਚਾਹ ਨਾ ਰਹਿ ਜੇ। ਲੰਗਰ ਚੋਂ ਚਾਹ ਦਾ ਛਕਦੇ ਹਾਂ ਹੁਣ, ਕਿਉਂਕਿ ਨਿਕਲਾਂਗੇ, ਟਾਈਮ ਬਹੁਤ ਹੋ ਗਿਆ। ਸ਼ਿਕਾਰੀ ਸਾਹਿਬ। ਸਵੇਰ ਦੇ 4:45 ਹੋ ਚੁੱਕੇ ਆ, 5 ਵਜੇ ਤੁਰਨ ਦਾ ਟਾਈਮ ਹੀ, ਸਾਰੇ ਤਿਆਰ ਹੋ ਚੁੱਕੇ ਆ ਤੇ ਹੁਣ ਮੈਂ, ਪਿਤਾ ਜੀ, ਭਾਜੀ ਹੁਣੀ ਸਾਰੇ ਚਾਹ ਪੀਣ ਚੱਲੇ ਆ। ਚਾਹ ਵਾਲੇ ਚਾਹ ਚੱਲੇ ਪੀਣ ਤੇ ਬਾਅਦ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਣੇ ਆ।
ਆ ਕਾਵੜੀ ਯਾਤਰਾ ਵਾਲੇ ਆ, ਹੇਮਕੁੰਟ ਸਾਹਿਬ ਦੀ ਯਾਤਰਾ ਵਾਲੇ।
ਆਹ ਵੇਖੋ ਜਾਮ ਦੇ ਹਾਲ, ਪਤਾ ਨਹੀਂ ਕਦੋਂ ਦੇ ਫਸੇ ਇੱਥੇ ਲਾਈਨ ਚ। ਅੱਜ ਰਿਸ਼ੀਕੇਸ਼ ਕਾਵੜ ਯਾਤਰਾ ਵਾ, ਪਤਾ ਨਹੀਂ ਕੀ, ਪਰ ਬਹੁਤ ਜ਼ਿਆਦਾ ਰਸ਼, ਸਾਰੇ ਬੰਨੇ ਮੋਟਰਸਾਈਕਲ ਹੀ ਮੋਟਰਸਾਈਕਲ, ਮੋਟਰਸਾਈਕਲ ਹੀ ਮੋਟਰਸਾਈਕਲ। ਰਸ਼ ਮੋਟਰਸਾਈਕਲਾਂ ਦਾ ਵਾ, ਗੱਡੀਆਂ ਦਾ ਰਸ਼ ਨਹੀਂ ਆ। ਆਹ ਆਵਾਜ਼ਾਂ ਤੋਂ ਪਤਾ ਲੱਗ ਗਈ ਨਿਆਣਾ ਕੀ ਚੱਲਣ ਦਿਆ। ਵੇਖੋ ਜਿੱਧਰ ਨੂੰ ਵੀ ਕਰੋ ਨਿਗਾਹ ਉੱਧਰ ਨੂੰ।
ਬਹੁਤ ਮੁਸ਼ੱਦਤਾਂ ਕਰਕੇ, ਘਾਲਣਾ ਕਰਕੇ ਨਿਕਲ ਗਏ ਰੀਸ਼ੀਕੇਸ਼ ਚੋਂ।
ਮੇਰੀ ਗੱਲ ਸੁਣੋ, ਮੈਨੂੰ ਇੰਨਾ ਕੁ ਜ਼ਿਆਦਾ ਜ਼ੁਕਾਮ ਹੋਇਆ ਨਾ, ਮੇਰੇ ਮੰਦੇ ਹਾਲ ਆ, ਕਮੀਆਂ ਚੜੀਆਂ ਪਈਆਂ ਆ। ਤੇ ਹੁਣ ਉੱਥੇ ਖਾਣ ਵੀ ਆਏ ਹਾਏ, ਪਹਿਲਾਂ ਗੱਡੀ ਦਾ ਵਿਚਾਰੀ ਦਾ ਕੁਛ ਰਹਿ ਗਿਆ।
ਅੱਜ ਦੱਸਣਾ ਹੋਇਆ ਕਿ ਪਹਿਲਾਂ ਸਾਡੇ ਡਰਾਈਵਰ ਵੀਰ ਦਾ ਪੇਪਰ ਨਹੀਂ ਕੋਈ ਹੈਗਾ ਸੀ, ਬਸ ਸਾਡੇ ਪੇਪਰ ਜਿਹੜੇ ਉਹ ਤਰੀਕ ਗਲਤ ਹੋ ਗਈ।
ਇਹ ਬਹੁਤ ਭੈੜੇ ਆ ਇਹ, ਹੁਣ ਮੇਰੇ ਤੋਂ ਸੁੱਟ ਗਏ, ਬਹੁਤ ਤੰਗ ਕਰਦੇ ਆ।
ਹੁਣ ਜਿਹੜੇ ਮੋਟਰਸਾਈਕਲ ਵਾਲੇ ਗਏ ਸੀ ਉਹਨਾਂ ਤੋਂ ਕਿੰਨੇ ਯਾਤਰਾ ਵਾਲਾ ਸਰਟੀਫਿਕੇਟ ਚੈੱਕ ਕੀਤਾ, ਜਿਹੜੇ ਆਪਾਂ ਨੂੰ ਪੁੱਛਣ ਦੇ ਹੇਮਕੁੰਟ ਸਾਹਿਬ ਸਿੱਧਾ ਇਹਨੂੰ ਆ, ਉਹ ਵੀ ਤਾਂ ਹੇਮਕੁੰਟ ਸਾਹਿਬ ਹੀ ਜਾਂਦੇ ਸੀ।
ਐ ਨੂੰ ਸਹੀ ਗੱਲ।
ਹੁਣ ਪੂਰੀ ਰੌਣਕ ਪੌਣਕ ਲੱਗੀ ਹੋਈ ਆ, ਚੱਲ ਪਈ ਆ।
ਖਾਣ ਨੂੰ ਬਸ ਹੀ ਮਿਲਿਆ ਹੁਣ ਕੋਈ
ਹੁਣ ਕਿਤੇ ਗੁਰਦੁਆਰਾ ਆਊਗਾ ਤਾਂ ਲੰਗਰ ਚੱਲਣਾ ਹੈ।
ਫਸ ਗਏ ਹੀ ਖਾਂਦੇ ਆ, ਕੁਛ ਚੱਜਦਾ ਨਹੀਂ, ਫਸ ਗਏ ਹੀ ਆ।
ਚਲੋ ਕੋਈ ਨੀ, ਭਾਣਾ ਹੀ ਮਹਾਰਾਜ ਦਾ।
ਮੈਂ ਕਿਹਾ ਇੱਕ ਟਰੱਕ ਚੱਕਣ ਦਾ ਪਿਆ ਡੁੱਬਾ,
ਹਾਂਜੀ,
ਉਹਦੇ ਇੱਕ ਟਰੱਕ ਚੱਕਣ ਦਾ ਤੇ ਬੱਚਾ ਪਿਆ। ਬੈਠੋ ਜੀ। ਨਕੋਦਰ ਪੰਡੋਰੀ 3 ਖੋਲ ਕਰਦੇ
ਸੋ ਨਿਹਾਲ।
ਓਏ ਪਰ
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸੰਗਤ ਦਾ ਜੀ, ਬੀਬੀ ਜੀ ਦਾ ਬਹੁਤ ਧੰਨਵਾਦ ਸਰ ਜਥੇ ਦਾ ਬਹੁਤ ਚੜ੍ਹਦੀ ਕਲਾ ਬਖਸ਼ੇ ਮਾਲਕ ਜੀ ਨੇ।
ਇਧਰੋਂ ਆ ਗਏ।
ਇਹ ਕਿਸੇ ਲੰਗਰ ਵਾਲੇ ਸਥਾਨ ਤੇ ਖਲੋਤੇ, ਸੰਗਤ ਨੇ ਬਹੁਤ ਪ੍ਰੇਮ ਕੀਤਾ। ਜੈ ਕਰੋਗੇ ਇੱਧਰ ਵੇਖ ਲਾ, ਵੇਖ ਤਾਂ ਲੈ ਕਰਾਂ।
ਹਾਂਜੀ,
ਚਲੋ ਜਿੰਦ ਕੌਰ ਬਾਏ ਬਾਏ ਕਰੋ।
ਆ ਤੂੰ ਜਾ ਪਹਿਲਾਂ ਲੰਘ ਬੱਚੇ।
ਖਾਲੇ ਪਕੌੜੇ ਰੱਜ ਗਏ, ਜੇਬ ਚ ਤੇ ਨਹੀਂ ਨਾ ਭਾਗ ਲੈਂਦੇ।
ਨਜ਼ਾਰੇ ਨਾਲ। ਇੱਕ ਮਿੰਟ ਪੁੱਤਰ, ਹੁਣ ਮੈਂ ਬਹਿਣਾ
ਇਹ ਸਥਾਨ ਹੀ ਰਾਜ ਲੰਗਰ ਲਾਇਆ ਮਹਾਂਪੁਰਖਾਂ ਕਹਿਣੇ, ਪਕੌੜਿਆਂ ਦਾ ਲੰਗਰ ਹੀ। ਵਿਊ ਬੜਾ ਜੈਸੇ ਇੱਥੇ ਨਿਆਰੇ ਹੀ ਨਿਆਰੇ। ਸ੍ਰੀਨਗਰ ਕ੍ਰਾਸ ਕਰ ਗਏ ਅਸੀਂ। ਚੀਜ਼ਾਂ ਚਿਹਰਾ ਸਾਰੇ ਦੂਰੋਂ ਦੂਰ ਸੁੱਤੇ ਕਿੱਦਾਂ ਸਾਰੇ ਲੈਂਦੇ ਆ।
ਕੀ ਦੱਸਾਂ, ਆਪਾਂ ਦਮਦਮਾ ਸਾਹਿਬ ਲੰਗਰ
ਕਿੱਥੇ ਆ ਗਏ ਆ? ਗੁਰਦੁਆਰਾ ਦਮਦਮਾ ਸਾਹਿਬ ਰਾਜ ਲੰਗਰ ਤੇ ਪਿੱਛੇ ਵਿਊ ਚੈੱਕ ਕਰੋ ਦਲੇਰ ਦੇ। ਆਹਾ ਹਾ ਹਾ, ਕਿਆ ਖੂਬ ਆਨੰਦ ਹੈ। ਇਹ ਅਕਾਲੀ ਸਿੰਘ ਆ ਗਏ ਹੋ ਗਏ ਆਪਣੇ, ਤੇ ਆ ਪਤਾ ਨਹੀਂ ਕਿਹੜੇ ਹੀ ਆ ਉਹ। ਸ਼ੁਕਰ ਕਰ ਉਹ ਤਾਂ ਅਕਾਲੀ ਸਿੰਘ ਹੈਗਾ, ਤੂੰ ਪਤਾ ਹੀ ਨਹੀਂ ਕਿਹੜਾ ਵਾ।
ਵਾਸ਼ ਕਰਕੇ ਆਇਆ ਵਾਸ਼।
ਵੀ ਚੈੱਕ ਕਰੋ।
ਔਰ ਪ੍ਰਕਾਸ਼ ਨਹੀਂ ਸੋਇਆ ਅੱਜ।
ਕਾਮ ਦਾ ਮਸਲਾ ਪੈ ਗਿਆ, ਆਂਦੇ 100-100 ਰੁਪਏ ਦੀ ਬੋਤਲ ਵਿਕਣ ਲੱਗ ਪਈ ਉੱਥੇ। ਹੁਣ ਵੇਹਣੇ ਕੀ ਹੁੰਦਾ। ਜਿੰਦ ਕੌਰ ਸੌਂ ਗਈ, Daler Kaur?
ਹਾਂਜੀ।
ਦੱਸੀ ਮਾੜਾ।
ਹਾਂਜੀ।
ਹਾਂ ਠੀਕ ਆ। ਵਲੌਗ ਇਦਾਂ ਪੂਰਾ ਕਰਨਾ ਹੁਣ ਗੱਡੀ 'ਚ ਕੀ। ਆ ਵੀਰ ਹੁਣਾਂ ਦੇ ਇੱਥੇ ਐਂਟਰੀ ਪੈਣੀ। ਓਏ ਬੁਲਟ ਵੇ ਕਿਦਾਂ ਦਾ ਵਾਜਾ।
ਆਹੋ, ਕਲਾਸਿਕ ਆ ਨਾ।
ਹੂੰ।
ਵਾਵਾ ਸ਼ਹਿਰ ਆ।
ਜਿੰਦ, ਜਿੰਦ ਇੱਧਰ ਕੀ
ਉਹ ਦੇਖੋ ਪਾਪਾ।
ਕੀ ਗੱਲ ਆ ਤੈਨੂੰ?
ਉਧਰ ਪਾਪਾ ਦੀ, ਪਹਿਲਾਂ ਉਧਰ ਪਾਪਾ ਦੀ ਗੱਲ ਸੁਣ।
ਰਾਹ ਉਹ ਥੱਲੇ ਰਾਵਾਂ ਤਾਂ ਜਿਹੜੇ ਉਹ ਆ, ਉਹ ਬਿਲਕੁਲ ਜਿਗ ਜੈਗ ਬਣੇ ਥੱਲੇ।
ਉਹ ਬਿਲਕੁਲ
ਹੂੰ।
ਬਾਹਰ ਲੈਂਡਸਲਾਈਡ ਫੋਨ ਕਰ।
ਡਰ ਹੀ ਲੱਗਾ ਮੈਨੂੰ ਆਪ ਤੇ, ਮੈਂ ਤਾਂ ਹੀ ਹੋ ਗਿਆ ਤਾਂ। ਵਧੀਆ ਕਿੱਦਾਂ?
ਹਾਏ ਬਾਏ।
ਠੀਕ ਆ। ਬਾਬਾ
ਅੱਜ ਵਲੌਗ 'ਚ ਮੈਂ ਬਹੁਤ ਘੱਟ ਆਈ ਹੋਵਾਂਗੀ ਕਿਉਂਕਿ ਮੈਂ ਅੱਜ ਬਿਮਾਰ ਹੋ ਗਈ ਹਾਂ, ਮੈਨੂੰ ਜ਼ੁਕਾਮ ਹੋ ਗਿਆ ਮੌਸਮ ਚੇਂਜ ਹੋਣ ਕਰਕੇ। ਮੈਂ ਸੁੱਤੀ ਆਈ ਅੱਜ, ਸੌਂ ਲਿਆ, ਉੱਠ ਕੇ ਖਾ ਲਿਆ, ਪੀ ਲਿਆ, ਬਸ।
ਇਹਨੇ ਪ੍ਰਿੰਟ ਕਰਨ ਲਾਇਆ ਵਾ, ਇਹ ਨਹੀਂ ਸਹੀ ਹੋਣਾ।
ਹਾਂ।
ਉਹ ਟੁੱਟਾ ਵੇ ਕਿੱਦਾਂ ਹੁੰਦਾ।
ਕੋਈ ਨਹੀਂ। ਸੋਹਣੀ ਆ। ਆਪਣੀ ਆਪਣੀ ਕੋਟੀ ਤੁਸੀਂ ਪਾ ਕੇ ਹਨਾ ਸਵੇਰ ਨੂੰ ਤਾਂ ਜਾਣਾ ਵਾ।
ਜਿੰਦ,
ਉਹ ਫੇਰ ਖਾਲੀ ਹੋ।
ਚਾਚੇ ਨੂੰ ਮਿਲ ਕੇ ਆਏ ਆ। ਚਾਚਾ ਜਿਹੜਾ ਸਾਡਾ ਇੱਥੇ ਮੇਨ ਆ, ਚਾਚਾ ਜੀ ਨਾਂ ਦਾ ਮੈਨੂੰ ਪਤਾ ਨਹੀਂ ਹੁੰਦਾ ਵੈਸੇ, ਕਿਉਂਕਿ ਪਿਤਾ ਜੀ ਨਾਲ ਪੜ੍ਹੇ ਆ, ਨਥੂਪੁਰ ਵਾਲੇ ਪਿਤਾ ਜੀ ਨਾਲ 10th class ਤੱਕ ਮਰਾਣੇ ਵਾਲੇ ਸਕੂਲੇ, ਤੇ ਉਹ ਹੈਗੇ ਠੱਠਿਆਂ ਦੇ ਆ।
ਸਿੰਘ ਸਾਹਿਬ ਦੇ ਪਾਪਾ ਨਾਲ ਪੜ੍ਹੇ ਨੇ ਠੱਠੀਆਂ ਤੋਂ।
ਉਹਨਾਂ ਸਾਨੂੰ
ਮੈਂ ਤੁਹਾਨੂੰ ਦੱਸੂਗੀ ਉਹਨਾਂ ਨੇ ਸਾਨੂੰ ਕੀ ਦੱਸਿਆ, ਰੂਮ 'ਚ ਜਾ ਕੇ ਦੱਸ ਦਵਾਂ।
ਚਲੋ। ਇਹ ਕੀ ਹੈ? ਹੈਂ, ਬਰਸਾਤੀ ਲੈ ਕੇ ਆਏ ਸੀ?
ਜਾਦੂ ਪਿੱਛੇ ਹੋ ਕੇ ਦਿਖਾ, ਪਿੱਛੇ ਹੋ ਕੇ।
ਪਛਾਓ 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 ਕੇ ਵਿਖਾਓ ਮੈਨੂੰ।
ਟੈਂਗੇ ਟੈਂਗੇ ਕਰਦੇ ਨਾਲ।
ਟੈਂਗੇ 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 ਟੈਂਗੇ।
ਆਏ ਹਾਏ, ਆ ਕੀ ਲੱਗਣ ਡਿਆ ਫੁੱਫੜਾ ਜਿਹਾ ਬਲੈਤੂ ਜਿਹਾ।
ਐਨ ਮੂੰਹ ਕਰ, ਇਧਰ ਮੂੰਹ ਕਰ।
ਉਹ ਸ਼ੀਸ਼ਾ ਦੇਖਣ ਗਈ ਆ।